ਰੋਸ ਮਾਰਚ ਜਿਹੜਾ ਹੈਗਾ ਆ ਰਿਹਾ ਹੈਗਾ, ਜਿਹੜਾ ਕਿ ਹਰਨਾਮ ਸਿੰਘ ਧੁੰਮੇ ਉਹਨਾਂ ਦੇ ਵੱਲੋਂ ਇੱਥੇ ਰੋਸ ਰੱਖਿਆ ਹੋਇਆ।
ਅਕਾਲ ਤਖਤ ਸਾਹਿਬ ਜੋ ਬਚਨ ਮੈਂ ਨਹੀਂ ਕਰਦਾ, ਪਰ ਦੁਖੀ ਹੋ ਕੇ ਕਹਿਣਾ ਪੈਂਦਾ, ਬੜੇ ਲੰਮੇ ਸਮੇਂ ਤੋਂ ਦੇਖਦੇ ਆ। ਅਕਾਲ ਤਖਤ ਸਾਹਿਬ ਮਹਾਨ ਆ, ਇਹਦੇ ਉੱਤੇ ਕਬਜ਼ਾ ਸ਼ੈਤਾਨ ਦਾ, ਕਬਜ਼ਾ ਕਰਕੇ ਬੈਠਾ ਸ਼ੈਤਾਨ ਆ। ਜੋ ਬਾਦਲ ਸਰਕਾਰ ਰਹੀ ਆ, ਸ਼੍ਰੋਮਣੀ ਕਮੇਟੀ ਵੀ ਉਹਦੇ ਅੰਡਰ 'ਚ ਆ, ਤੇ ਉਹ ਆਪਣੀ ਮਨਮਰਜ਼ੀ ਕਰਦੀ ਆ, ਗੁਰੂ ਸਾਹਿਬ ਦੇ ਗੁਰਧਾਮਾਂ ਦੀ ਮਾਨ ਮਰਜ਼ਾਦਾ ਨੂੰ ਨਹੀਂ ਕਾਇਮ ਰੱਖ ਸਕੇ। ਕਿ ਸਿੰਘ ਸਾਹਿਬਾਂ ਦੀ ਤੁਸੀਂ ਕੀ ਕਦਰ ਕਰਦੇ ਹੋ ਕਿ ਜਦੋਂ ਬਣਾਉਂਦੇ, ਜਦੋਂ ਸਰੋਪੇ ਪਾ ਕੇ, ਹਾਰ ਪਾ ਕੇ, ਬੜੀਆਂ ਖੁਸ਼ੀਆਂ ਦੇ ਨਾਲ, ਚਾਵਾਂ ਦੇ ਨਾਲ ਬਣਾਉਂਦੇ ਜੇ, ਤੇ ਜਦੋਂ ਮਰਜ਼ੀ ਉਤਾਰ ਕੇ ਤੁਸੀਂ ਆਪਣੀ ਮਰਜ਼ੀ ਦੇ ਨਾਲ ਹੀ ਲਾਹ ਦਿੰਦੇ ਜੇ।
ਅਸੀਂ ਨਾ ਜਿਹੜੇ ਪਹਿਲੇ ਸਿੰਘ ਸਾਹਿਬ ਸੀ, ਉਹਨਾਂ ਦਾ ਕੀ ਕਸੂਰ ਹੈ ਜਿਹੜਾ ਉਹਨਾਂ ਨੂੰ ਚੇਂਜ ਕੀਤਾ ਗਿਆ?
ਵੀ ਇਦਾਂ ਕੀ ਅਕਾਲ ਤਖਤ ਦੇ ਸਿੰਘ ਸਾਹਿਬਾਂ ਨੂੰ ਕੀ ਤਮਾਸ਼ਾ ਬਣਾ ਲਿਆ ਤੂੰ?
ਹੂੰ
ਐਸੀ poltics ਕਿਉਂ ਖੇਡਦੇ ਹੋ?
ਕਿਉਂ ਕਿ
ਇਹ ਆਪ ਦਿੱਲੀ ਦੇ ਇਸ਼ਾਰਿਆਂ ਤੇ ਚੱਲਦੇ ਆ, ਪਰ ਕਹਿੰਦੇ ਉਹ ਸੰਗਤ ਨੂੰ ਆ।
ਇੱਥੇ ਰੋਸ ਪ੍ਰੋਟੈਸਟ ਹੋ ਰਿਹਾ ਜੀ, ਆ ਪ੍ਰੋਟੈਸਟਰਸ ਬੈਠੇ ਆ ਬਾਹਰ, ਆਪਾਂ ਇਹਨਾਂ ਤੋਂ ਪੁੱਛਦੇ ਆ ਕਿੱਥੋਂ ਆਏ ਆ। ਇਹ ਅੱਜ ਹਰਨਾਮ ਸਿੰਘ ਧੁੰਮਾ ਨੇ ਉਹਨਾਂ ਦੇ ਵੱਲੋਂ ਜਿਹੜਾ ਕਿ ਰੋਸ ਮਾਰਚ ਦਾ ਦਿੱਤਾ ਗਿਆ ਸੀ, ਤੁਸੀਂ ਉਹਦਾ ਹਿੱਸਾ ਹੋ, ਤੇ ਕਿਉਂ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਕਿਉਂ ਰੋਸ ਮਾਰਚ ਕਰ ਰਹੇ ਹੋ?
ਹਾਂਜੀ, ਪ੍ਰੋਟੈਸਟ ਕਰਨ ਦਾ ਜੀ ਮਤਲਬ ਇਹੀ ਹੈ ਵੀ ਬੜੇ ਲੰਬੇ ਸਮੇਂ ਤੋਂ ਇਹ ਜਿਹੜੀ ਜੋ ਬਾਦਲ ਸਰਕਾਰ ਰਹੀ ਆ, ਸ਼੍ਰੋਮਣੀ ਕਮੇਟੀ ਵੀ ਉਹਦੇ ਅੰਡਰ 'ਚ ਆ, ਤੇ ਉਹ ਆਪਣੀ ਮਨਮਰਜ਼ੀ ਕਰਦੀ ਆ, ਗੁਰੂ ਸਾਹਿਬ ਦੇ ਗੁਰਧਾਮਾਂ ਦੀ ਮਾਨ ਮਰਜ਼ਾਦਾ ਨੂੰ ਨਹੀਂ ਕਾਇਮ ਰੱਖ ਸਕੇ। ਇਹਦਾ ਕਾਰਨ ਇਹੀ ਆ ਕਿ ਜਿਹੜੀਆਂ ਸਮੁੱਚੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ, ਨਿਹੰਗ ਸਿੰਘ ਜਥੇਬੰਦੀਆਂ, ਸੰਤ ਸਮਾਜ, ਉਹਨਾਂ ਦਾ ਇਹ ਵਿਰੋਧ ਆ ਕਿ ਸਿੰਘ ਸਾਹਿਬਾਂ ਦੀ ਤੁਸੀਂ ਕੀ ਕਦਰ ਕਰਦੇ ਹੋ ਕਿ ਜਦੋਂ ਬਣਾਉਂਦੇ, ਜਦੋਂ ਸਰੋਪੇ ਪਾ ਕੇ, ਹਾਰ ਪਾ ਕੇ, ਬੜੀਆਂ ਖੁਸ਼ੀਆਂ ਦੇ ਨਾਲ, ਚਾਵਾਂ ਦੇ ਨਾਲ ਬਣਾਉਂਦੇ ਜੇ, ਤੇ ਜਦੋਂ ਮਰਜ਼ੀ ਉਤਾਰ ਕੇ ਤੁਸੀਂ ਆਪਣੀ ਮਰਜ਼ੀ ਦੇ ਨਾਲ ਹੀ ਲਾਹ ਦਿੰਦੇ ਜੇ। ਇਹ ਸਰਬੱਤ ਖਾਲਸਾ ਸੱਦ ਕੇ ਤੇ ਫੇਰ ਹੀ ਸਿੰਘ ਸਾਹਿਬਾਂ ਨੂੰ ਲਾਇਆ ਜਾਂਦਾ, ਤੇ ਜਦੋਂ ਉਤਾਰਿਆ ਜਾਂਦਾ ਉਦੋਂ ਵੀ ਸਮੁੱਚੀਆਂ ਸੰਗਤਾਂ ਦੀ, ਸੰਪਰਦਾਵਾਂ ਦੀ, ਸੰਤ ਸਮਾਜ ਦੀ, ਨਿਹੰਗ ਸਿੰਘ ਜਥੇਬੰਦੀਆਂ ਦੀ, ਸਮੁੱਚੇ ਗੁਰੂ ਨਾਨਕ ਦੇ ਸਿੱਖਾਂ ਦੇ ਨਾਮ ਨੇ ਵਾਲੇ ਸਿੱਖਾਂ ਦੀ, ਕਲਗੀਧਰ ਦੇ ਸਿੰਘਾਂ ਦੀਆਂ ਲਾਡਲੀਆਂ ਫੌਜਾਂ ਦੀ ਸਹਿਮਤੀ ਦੇ ਨਾਲ, ਸਾਧੂ ਮਹਾਤਮਾ ਦੀਆਂ ਸਹਿਮਤੀ ਦੇ ਨਾਲ ਇਹ ਗੁਰੂ ਰਾਮਦਾਸ ਦਾ ਦਰ ਘਰ ਜਿਹੜਾ ਵਾ, ਇਸ ਦੀ ਮਾਨ ਮਰਜ਼ਾਦਾ ਨੂੰ ਕਾਇਮ ਰੱਖਦਿਆਂ ਆ ਅਕਾਲ ਤਖਤ ਸਾਹਿਬ ਜੋ ਬਚਨ ਮੈਂ ਨਹੀਂ ਕਰਦਾ, ਪਰ ਦੁਖੀ ਹੋ ਕੇ ਕਹਿਣਾ ਪੈਂਦਾ, ਬੜੇ ਲੰਮੇ ਸਮੇਂ ਤੋਂ ਦੇਖਦੇ ਆ। ਅਕਾਲ ਤਖਤ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਸਾਜਿਆ ਹੋਇਆ ਤਖਤ ਹੈ ਜੀ, ਮਹਾਨ ਆ, ਇਹਦੇ ਉੱਤੇ ਕਬਜ਼ਾ ਸ਼ੈਤਾਨ ਦਾ, ਕਬਜ਼ਾ ਕਰਕੇ ਬੈਠਾ ਸ਼ੈਤਾਨ ਆ। ਪਰ ਇਹ ਸ਼ੈਤਾਨਾਂ ਦੀਆਂ ਸ਼ੈਤਾਨੀਆਂ ਨੂੰ ਲੋਕ, ਜਨਤਾ ਜਿਹੜੀ ਆ, ਗੁਰੂ ਦੇ ਸਿੱਖ, ਉਹ ਬਰਦਾਸ਼ਤ ਨਹੀਂ ਕਰ ਸਕਦੇ। ਇਸ ਕਰਕੇ ਇਹ ਰੋਸ ਆ ਜੀ ਸਿੱਖ, ਸਮੁੱਚੀਆਂ ਸਿੱਖ ਸੰਗਤਾਂ ਦਾ।
ਤੁਹਾਡਾ ਕੀ ਹੈ ਹੁਣ ਜਿਹੜੇ ਜਥੇਦਾਰ ਸਾਹਿਬਾਨ ਪਹਿਲਾਂ ਲਾਏ ਗਏ ਸੀ, ਉਹ ਵੀ ਤਾਂ ਉਸੇ ਧਿਰ ਵੱਲੋਂ ਹੀ ਲਾਏ ਗਏ ਸੀ ਜਿਨ੍ਹਾਂ ਦੀ ਬਹਾਲੀ ਤੁਸੀਂ ਗੱਲ ਕਰ ਰਹੇ ਹੋ?
ਜੇ ਉਹਨਾਂ ਹੀ ਲਾਏ ਸੀ, ਫਿਰ ਉਹਨੂੰ ਢਾਇਆ ਕਿਉਂ? ਇਹਦਾ ਕਾਰਨ ਵੀ ਉਹਨਾਂ ਦੀ ਜੋ ਬੋਲੀ ਜਦੋਂ ਨਹੀਂ ਕੋਈ ਵੀ ਬੋਲਦਾ, ਉਹਨਾਂ ਦੇ ਮੁਤਾਬਕ ਤੇ ਉਹਨੂੰ ਉਤਾਰ ਦਿੰਦੇ ਆ।
ਉਹਨਾਂ ਦਾ ਕਹਿਣਾ ਇਹ ਹੈ ਕਿ ਵੀ ਜਿਹੜਾ ਅੰਦਰ ਵੀ ਗੱਲ ਸਾਡੀ ਹੋਈ ਸੀ, ਉਹ ਕਹਿੰਦੇ ਕਿ ਜਿਹੜੇ ਦਿੱਲੀ ਦਿੱਲੀ ਦੀਆਂ ਫੋਰਸਸ ਨੇ ਉਹ ਕਰ ਰਹੀਆਂ ਨੇ ਇਹ। ਇਹਨਾਂ ਨੇ ਅਸੀਂ ਅਸੀਂ ਜੋ ਤਖਤ ਦੀ ਗੱਲ ਕਰਦੇ ਹਾਂ, ਅਕਾਲ ਤਖਤ ਦੀ, ਅਕਾਲ ਤਖਤ ਦਾ ਮੱਥਾ ਦਿੱਲੀ ਨਾਲ ਲੱਗਦਾ ਤੇ ਇਹ ਜਿਹੜੇ ਜਿਹੜੇ ਲੋਕ ਨੇ ਇਹ ਦਿੱਲੀ ਦੇ ਚੱਕੇ ਹੋਏ ਨੇ।
ਦਿੱਲੀ ਦੇ ਨਹੀਂ ਜੀ, ਉਹ ਵੀ ਗੁਰੂ ਨਾਨਕ ਦੇ ਸਿੱਖ ਹੀ ਆ, ਦਿੱਲੀ ਦੇ ਚੱਕੇ ਨਹੀਂ ਆ। ਉਹਨਾਂ ਦੇ ਮਨ 'ਚ ਵੀ ਉੱਥੇ ਵੀ ਸਿੱਖ ਵੱਸਦੇ ਆ ਜੀ। ਉੱਥੇ ਗੁਰੂ ਤੇਗ ਬਹਾਦਰ ਸਾਹਿਬ ਨਾਵੇਂ ਪਾਤਸ਼ਾਹ ਨੇ ਸ਼ਹੀਦੀ ਦਿੱਤੀ ਆ। ਸਾਡੇ ਨਾਲ ਗੁਰੂ ਕੇ ਸਿੱਖਾਂ ਨੇ ਵੀ ਭਾਈ ਮਤੀ ਦਾਸ ਸਤੀ ਦਾਸ
ਨਹੀਂ, ਉਹਨਾਂ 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 ਦਾ ਮਤਲਬ ਇਹ ਸੀਗਾ ਕਿ ਜਿਹੜੀ ਸਰਕਾਰ ਹੈ ਦਿੱਲੀ ਦੀ, ਉਹਦੇ ਉਹਦੇ ਵੱਲੋਂ ਸਪੋਰਟ ਹੈ ਤੁਹਾਨੂੰ ਵਿਰੋਧ ਨੂੰ।
ਜੀ। ਨਹੀਂ ਜੀ, ਉਹਨਾਂ ਵੱਲੋਂ ਕੋਈ ਨਹੀਂ ਆ। ਲੋਕਾਂ ਦੇ ਮਨਾਂ ਵਿੱਚ, ਸੰਗਤਾਂ ਦੇ ਮਨਾਂ ਵਿੱਚ, ਗੁਰਸਿੱਖਾਂ ਦੇ ਮਨਾਂ ਵਿੱਚ ਰੋਸ ਆ ਵੀ ਇਦਾਂ ਕੀ ਅਕਾਲ ਤਖਤ ਦੇ ਸਿੰਘ ਸਾਹਿਬਾਂ ਨੂੰ ਕੀ ਤਮਾਸ਼ਾ ਬਣਾ ਲਿਆ ਤੂੰ, ਐਸੀ poltics ਕਿਉਂ ਖੇਡਦੇ ਹੋ?
ਹੂੰ ਕਿਉਂ ਖੇਡਦੇ?
ਇਹ ਆਪ ਦਿੱਲੀ ਦੇ ਇਸ਼ਾਰਿਆਂ ਤੇ ਚੱਲਦੇ ਆ, ਪਰ ਕਹਿੰਦੇ ਉਹ ਸੰਗਤ ਨੂੰ ਆ।
ਅੱਛਾ, ਕਹਿੰਦੇ ਸੰਗਤ ਨੂੰ।
ਹਾਂਜੀ
ਠੀਕ ਹੈ ਜੀ, ਠੀਕ ਠੀਕ ਹੈ। ਬਾਬਾ ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਭੈਣੀ ਸਿੱਧਵਾਂ ਆਇਆ ਜੀ।
ਅੱਛਾ,
ਭੈਣੀ ਸਿੱਧਵਾਂ ਬਾਬੇ ਸ਼ੇਰ ਲਾਗੇ ਗੁਰੂ ਗੁਰੂ ਜੀ ਵਾਲਾ, ਜ਼ਿਲ੍ਹਾ ਜ਼ਿਲ੍ਹਾ ਤਰਨਤਾਰਨ।
ਤੁਸੀਂ ਵੀ ਸਹਿਮਤ ਹੋ ਬਾਬਾ ਜੀ ਦੀ ਗੱਲ ਨਾਲ?
ਹਾਂਜੀ, ਅਸੀਂ ਸਹਿਮਤ ਆ ਬਾਬਾ ਸਾਹਿਬ ਸਭ ਸਹਿਮਤ ਸੀ ਮਹਾਰਾਜ।
ਇੱਕ ਚੀਜ਼ ਹੋਰ ਉਹਨਾਂ ਨੇ ਕਹੀ ਸੀਗੀ ਅੰਦਰ ਕਿ ਹਾਂ ਬਈ ਜੋ ਅੱਜ ਮਤਾ ਲੈ ਕੇ ਆ ਰਹੇ ਨੇ ਉਹਦੇ ਲਈ ਕਿ ਜੋ ਅਮਿਤ ਸ਼ਾਹ ਜਿਹੜੇ ਦੇਸ਼ ਦੇ ਹੋਮ ਮਿਨਿਸਟਰ ਨੇ, ਉਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਪਾਰਲੀਮੈਂਟ ਦੇ ਵਿੱਚ ਗਲਤ ਬਿਆਨੀ ਕੀਤੀ ਹੈ, ਤੇ ਤੁਹਾਡਾ ਉਹਦੇ ਤੇ ਕੀ ਕਹਿਣਾ?
ਹਾਂਜੀ, ਉਹ ਜੀ ਬਿਲਕੁਲ ਇਹ ਗੱਲ ਆਮ ਸਭ ਲੋਕਾਂ ਨੂੰ ਜਿਹੜੇ ਜਾਣਦੇ ਹੋਏ, ਕੋਈ ਅਣਜਾਣ ਸਿੱਖ ਵੀ ਸਾਡੇ ਹੈ ਜਿਹੜੇ ਗੱਲ ਨੂੰ ਨਹੀਂ ਸਮਝ ਸਕਦੇ, ਜਿਹੜੇ ਜਾਣਦੇ ਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਤਖਤ ਸੀ। ਬਾਬਾ ਜਰਨੈਲ ਸਿੰਘ ਜੀ ਖਾਲਸਾ ਇੱਥੇ ਜੋ ਇਕਿਆਸੀ ਬਿਆਸੀ ਤੋਂ ਡੇਰਾ ਲਾ ਕੇ ਬੈਠੇ ਸੀ, ਇਹ ਸਾਡਾ ਘਰ ਸੀ ਜੀ, ਖਾਲਸੇ ਦਾ ਘਰ ਆ। ਖਾਲਸਾ ਆਪਣੇ ਘਰ 'ਚ ਨਹੀਂ ਰਹਿ ਸਕਦਾ। ਇਹ ਸਰਕਾਰਾਂ ਦੀ ਸਿਆਸਤ ਹੁੰਦੀ ਆ, ਸੱਚੇ ਬੰਦੇ ਨੂੰ ਗਲਤ ਕਰਨਾ ਸਰਕਾਰਾਂ ਦਾ ਮੁੱਢੋਂ ਤੋਂ ਹੀ ਇਹ ਕੰਮ ਰਿਹਾ। ਜਿੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਨੇ ਵਸਾਈ ਹੋਈ ਸੀ, ਉਸ ਤੋਂ ਵੀ ਇੱਦਾਂ ਹੀ ਇਹਨਾਂ ਕਰਕੇ ਇਹਨਾਂ ਦੀਆਂ ਸਿਆਸੀਆਂ ਗੱਲਾਂ ਤੇ ਇਹਨਾਂ ਨੇ ਉਦੋਂ ਵੀ ਔਰੰਗਜ਼ੇਬ ਨੇ ਗੁਰੂ ਗੋਬਿੰਦ ਸਿੰਘ ਨੂੰ ਆਨੰਦਗੜ੍ਹ ਦਾ ਕਿਲ੍ਹਾ ਛੱਡਣ ਦੀ
ਨਹੀਂ, ਤੁਹਾਡਾ ਮੰਨਣਾ ਹੈ ਕਿ ਵੀ ਜਿਹੜਾ ਅਮਿਤ ਸ਼ਾਹ ਦਾ ਬਿਆਨ ਹੈ ਗਲਤ ਹੈ ਫਿਰ?
ਇਹ ਗਲਤ ਆ ਜੀ, ਬਿਲਕੁਲ ਗਲਤ ਆ। ਉਹ ਤੇ poltics ਖੇਡਦੇ ਆ। ਉਹ ਕਹਿੰਦੇ ਵੀ ਜਿੱਥੇ ਹਰ ਜਗ੍ਹਾ ਸਾਡੀ ਚੱਲੇ ਤੇ ਗੁਰੂ ਸਾਹਿਬ ਦੀਆਂ ਜਿਹੜੀਆਂ ਇਹ ਪਰੰਪਰਾਵਾਂ ਵਾ, ਇਹਨਾਂ ਨੂੰ ਮਰਜ਼ਾਦਾ ਨੂੰ ਬਹਾਲ ਰੱਖਣਾ ਜ਼ਰੂਰੀ ਹੈ। ਸਿੱਖ ਹੀ ਰੱਖ ਸਕਦੇ, ਸਰਕਾਰਾਂ ਨਹੀਂ ਰੱਖ ਸਕਦੀਆਂ।
ਜੀ, ਤਾਂ ਤੁਸੀਂ ਇਹ 'ਚ ਸੰਗਤ ਦਾ ਰੋਲ ਕੀ ਦੇਖਦੇ ਹੋ? ਚਲੋ ਇਹ ਹੁਣ ਤਾਂ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਇੱਕ ਧਿਰ ਤਾਂ ਤੁਹਾਡੇ ਵੀ ਅੱਗੇ ਲੱਗੀ ਹੋਈ ਹੈ, ਪਰ ਆਪਾਂ ਸੰਗਤ ਦੀ ਭਾਵਨਾ ਕਿੱਥੇ ਹੈ ਇੱਥੇ?
ਸੰਗਤ ਦੀ ਭਾਵਨਾ ਇਹੀ ਆ ਵੀ ਇਦਾਂ ਕਰਕੇ ਨਾ ਕੀਤਾ ਜਾਵੇ, ਜਦੋਂ ਜਿੱਦਾਂ ਆਪਣੀ ਮਰਜ਼ੀ ਨਾਲ ਲਾ ਦਿੰਦੇ, ਆਪਣੀ ਮਰਜ਼ੀ ਨਾਲ ਢਾਹ ਦੇਣਾ।
ਪਰ ਜਿਹੜਾ ਹੁਣ ਕਿਹਾ ਜਾ ਰਿਹਾ, ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਹਰਨਾਮ ਜਿਹੜੇ ਧਾਮੀ ਸਾਹਿਬ, ਉਹਨਾਂ ਦੇ ਵੱਲੋਂ ਕਿਹਾ ਕਿ ਅਸੀਂ ਵਿਧੀ ਵਿਧਾਨ ਲੈ ਕੇ ਆ ਰਹੇ ਹਾਂ, ਤੇ ਉਹਦਾ ਤੁਸੀਂ ਸਵਾਗਤ ਕਰਦੇ ਹੋ ਜੇ ਵਿਧੀ ਵਿਧਾਨ ਆਉਂਦਾ?
ਹਾਂਜੀ, ਵੇਖੋ ਜੀ, ਵਿਧੀ ਵਿਧਾਨ ਜੇ ਉਹਨਾਂ ਆਪਣੇ ਮੁਤਾਬਕ ਬਣਾਇਆ ਤੇ ਫੇਰ ਨਹੀਂ, ਕਦੇ ਨਹੀਂ ਸੰਗਤ ਨਹੀਂ ਬਰਦਾਸ਼ਤ ਕਰੂਗੀ।
ਮੈਂਬਰ ਬਣਾਏ ਫਿਰ ਨਹੀਂ ਕਰੇਗੇ। ਅੱਛਾ ਬਾਬਾ ਬਾਈ, ਕਿਹੜੀ ਕਿਹੜੀ ਸੰਪਰਦਾ ਨਾਲ ਜੁੜੇ ਹੋਏ ਹੋ ਤੁਸੀਂ?
ਅਸੀਂ ਬਾਬਾ ਮੇਜਰ ਸਿੰਘ ਜੀ ਸੋਢੀ ਨਾਲ ਜੁੜੇ ਹਾਂ ਜੀ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਚੱਕਰ ਬਹੀਰ ਚੱਕਰਵਰਤੀ ਦਲ ਪੰਥ।
ਜੀ।
ਬਾਬਾ ਜੀਵਨ ਸਿੰਘ ਸਾਹਿਬ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੁਹਾਨੂੰ ਲੱਗਦਾ ਫਿਰ ਇਹਦਾ ਕੋਈ ਅਸਰ ਹੋਊਗਾ ਹੁਣ ਤੁਹਾਡੀ ਕਾਰਵਾਈ ਦਾ?
ਹੋਊਗਾ ਜੀ, ਜ਼ਰੂਰ ਹੋਊਗਾ।
ਹੂੰ
ਨਾ ਹੋਊਗਾ ਤੇ ਪ੍ਰਦਰਸ਼ਨ ਤੇ ਹੁੰਦਾ ਹੀ ਰਹਿਣਾ ਇਸ ਤਰ੍ਹਾਂ ਹੀ।
ਠੀਕ ਹੈ।
ਇਹ ਵੀ ਸਿੱਖ ਤੇ ਸਾਹ ਨਹੀਂ ਲੈਂਦੇ ਹੁੰਦੇ ਜਿੰਨਾ ਚਿਰ ਮੋਰਚਾ ਫਤਿਹ ਨਾ ਹੋ ਜੇ ਕਿਸੇ ਗੱਲ ਦਾ।
ਤੇ ਇਹਦਾ ਹੱਲ ਕੀ ਹੈ ਹੁਣ? ਹੱਲ ਤੁਹਾਨੂੰ ਕੀ ਦਿਖਦਾ?
ਹੱਲ ਤੇ ਇਹੀ ਆ ਵੀ ਉਹਨਾਂ ਨੂੰ ਫੇਰ ਦੁਬਾਰਾ ਉਸੇ ਸਿੰਘ ਸਾਹਿਬਾਂ ਨੂੰ ਡਿਊਟੀ ਤੇ ਲਾਇਆ ਜਾਵੇ, ਉਹਨਾਂ ਨੂੰ ਬਹਾਲ ਕਰ ਦੇਣ ਤੇ ਫਿਰ ਕੋਈ ਰੋਸ ਨਹੀਂ ਹੈ ਜੀ।
ਠੀਕ ਠੀਕ ਹੈ, ਠੀਕ ਹੈ। ਬਾਬਾ ਜੀ, ਆਪਣੀ ਜਾਣ ਪਛਾਣ ਕਰਾ ਦਿਓ।
ਅਸੀਂ ਜੀ ਜਾਣ ਪਛਾਣ ਸਾਡੀ ਇਹੀ ਆ, ਹਲਕਾ ਬਾਬਾ ਬਕਾਲਾ ਤੋਂ ਹਰਬੰਸ ਸਿੰਘ ਜੀ ਮੀਆਂਵਿੰਡ ਤੇ ਬਾਬਾ ਮੇਜਰ ਸਿੰਘ ਦੇ ਦਲ ਪੰਥ ਨਾਲ ਇਹ ਸੰਬੰਧਿਤ ਆ ਜੀ।
ਹੂੰ ਠੀਕ ਹੈ ਜੀ, ਧੰਨਵਾਦ ਜੀ। ਸੋ ਇਹ ਇੱਥੇ ਸੰਗਤਾਂ ਦਾ ਰੋਸ ਪ੍ਰਦਰਸ਼ਨ ਹੋ ਰਿਹਾ। ਰੋਸ ਪ੍ਰਦਰਸ਼ਨ ਦੀ ਵਜ੍ਹਾ ਇਹ ਹੈ ਕਿ ਜੋ ਦੋ ਦਸੰਬਰ ਦੇ ਜਿਹੜੇ ਸਿੰਘ ਸਾਹਿਬਾਨ ਨੇ ਫੈਸਲੇ ਦਿੱਤੇ ਸੀ, ਉਹਨਾਂ ਸਿੰਘ ਸਾਹਿਬਾਨ ਨੂੰ ਜਿੱਦਾਂ ਹਟਾਇਆ ਗਿਆ ਇੰਟਰਮ ਕਮੇਟੀ ਦੇ ਵੱਲੋਂ। ਅੱਜ ਇੱਥੇ ਬਜਟ ਇਜਲਾਸ ਹੈ, ਉਸ ਬਜਟ ਇਜਲਾਸ ਦੇ ਵਿੱਚ ਜਿਹੜੇ ਫੈਸਲੇ ਕੀਤੇ ਜਾ ਰਹੇ ਆ, ਉਹਦੇ ਵਿੱਚ ਜੋ ਇੰਟਰਮ ਕਮੇਟੀ ਨੇ ਮਤੇ ਪਾਸ ਕੀਤੇ ਸੀ, ਉਹਨੂੰ ਵੀ ਪਾਸ ਕੀਤਾ ਜਾਣਾ ਇੱਥੇ। ਤੋਂ ਇਹ ਸਾਰੀ ਸੰਗਤ ਆਈ ਹੈ ਜਿਹੜੀ ਰੋਸ ਕਰ ਰਹੀ ਹੈ, ਤੇ ਇੱਥੇ ਅੰਦਰ ਸ਼੍ਰੋਮਣੀ ਕਮੇਟੀ ਦਾ ਇਜਲਾਸ ਚੱਲ ਰਿਹਾ, ਜਿਹੜਾ ਕਿ ਇਜਲਾਸ ਹੈ ਬਜਟ ਇਜਲਾਸ। ਉਹ ਬਜਟ ਇਜਲਾਸ ਦੇ ਵਿੱਚ ਇਹ ਸਾਰੇ ਲੋਕ ਆਏ ਨੇ। ਤਾਂ ਆਹ ਸਾਰਾ ਪ੍ਰੋਟੈਸਟਰ ਵਾਲੇ ਨੇ। ਆਹ ਬਾਬਾ ਜੀ ਨੂੰ ਵੀ ਪੁੱਛ ਲੈਂਦੇ ਹਾਂ। ਬਾਬਾ ਜੀ, ਤੁਸੀਂ ਪ੍ਰੋਟੈਸਟ ਦੇ ਵਿੱਚ ਆਏ ਹੋ?
ਹਾਂਜੀ,
ਪ੍ਰੋਟੈਸਟ 'ਚ ਆਏ ਹੋ?
ਹਾਂ।
ਹਾਂ, ਕੀ ਤੁਹਾਡੀ ਮੰਗ ਹੈ ਜੀ ਪ੍ਰੋਟੈਸਟ?
ਸਾਡੀ ਮੰਗ ਇਹ ਆ ਕਿ ਜੋ ਸਿੰਘ ਸਾਹਿਬ ਸੇਵਾ ਮੁਕਤ ਕੀਤੇ, ਉਹਨਾਂ ਨੂੰ ਬਹਾਲ ਕੀਤਾ ਜਾਵੇ।
ਹੂੰ ਹੂੰ ਤੇ ਤੁਸੀਂ ਕਿੰਨਾਂ ਦੇ ਵੱਲੋਂ?
ਹਾਂ,
ਇਹਦਾ ਦਮਦਮੀ ਟਕਸਾਲ ਦਾ ਇੱਕ ਹੈਗਾ, ਹੋਰ ਤੁਸੀਂ ਦਮਦਮੀ ਟਕਸਾਲ ਨਾਲ ਜੁੜੇ ਹੋ ਜਾਂ ਤੁਸੀਂ ਸੰਗਤ ਹੋ ਜਾਂ ਕਿਸੇ ਹੋਰ ਸੰਪਰਦਾ ਨਾਲ ਜੁੜੇ ਹੋ?
ਅਸੀਂ ਦਮਦਮੀ ਟਕਸਾਲ ਨਾਲ।
ਅੱਛਾ, ਟਕਸਾਲ ਨਾਲ ਜੁੜੇ ਹੋ, ਠੀਕ ਹੈ। ਤੁਹਾਡਾ ਇਹ ਕਿ ਬਹਾਲ ਕੀਤੇ ਜਾਣ। ਬਾਬਾ ਜੀ, ਤੁਸੀਂ ਕਿੱਥੋਂ ਆਏ ਹੋ?
ਵਿਲੇਜ ਬਲਖੁਰਦ, ਰਿਹਾਇਸ਼ ਹੈ ਤੇ ਮਜੀਠਾ ਰੋਡ, ਗ੍ਰੀਨਫੀਲਡ ਐਵੀਨਿਊ ਫੇਜ਼ ਟੂ।
ਹਾਂਜੀ ਜੀ। ਤਾਂ ਇਹ ਇਹ ਤੁਹਾਡਾ ਕੀ ਇੱਥੇ ਜਿਹੜਾ ਸਾਰਾ ਪ੍ਰੋਟੈਸਟ ਕਰਨ ਦਾ ਮਨੋਰਥ ਕੀ ਹੈ ਜੀ ਤੁਹਾਡਾ?
ਅਸੀਂ ਨਾ ਜਿਹੜੇ ਪਹਿਲੇ ਸਿੰਘ ਸਾਹਿਬ ਸੀ, ਉਹਨਾਂ ਦਾ ਕੀ ਕਸੂਰ ਹੈ ਜਿਹੜਾ ਉਹਨਾਂ ਨੂੰ ਚੇਂਜ ਕੀਤਾ ਗਿਆ?
ਜੀ।
ਬਹੁਤ ਅੱਛੇ ਸੀ, ਬੜੇ ਸੋਹਣੀਆਂ ਸੇਵਾਵਾਂ ਨਿਭਾ ਰਹੇ ਸੀਗੇ, ਕੋਈ ਪ੍ਰੋਬਲਮ ਨਹੀਂ ਇਹੋ ਜਿਹੀ। ਲੇਕਿਨ ਅਸੀਂ ਫਿਰ ਵੀ ਚਾਹੁੰਦੇ ਹਾਂ ਵੀ ਉਹਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਵੇ ਔਰ ਪ੍ਰੈਜ਼ੈਂਟ ਉਹਨਾਂ ਦੀ ਜੋ ਡਿਊਟੀਜ਼ ਬਣਦੀ ਸੀ, ਉਹ ਉਹਨਾਂ ਨੂੰ ਇਸ਼ੂ ਕੀਤੀ ਜਾਵੇ।
ਹੂੰ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਦੋ ਦਸੰਬਰ ਦਾ ਜਿਹੜਾ ਹੁਕਮਨਾਮੇ ਜਾਰੀ ਹੋਏ ਸੀ, ਉਹਨਾਂ ਨੂੰ ਤਾਂ ਕਰਕੇ ਹਟਾਇਆ ਗਿਆ?
ਹੋ ਸਕਦਾ ਕਾਰਨ ਬਣਦਾ ਹੋਵੇ, ਲੇਕਿਨ ਦੁਨੀਆ ਸਾਹਮਣੇ ਤਾਂ ਇਹ ਚਾਹੀਦਾ ਵਾ ਵੀ ਉਹ ਜਿਹੜੇ ਪਹਿਲੇ ਸਿੰਘ ਸਾਹਿਬ ਆ, ਉਹ ਹੀ ਰੈਗੂਲਰ ਹੋਣ, ਕਿਉਂਕਿ ਉਹ ਕੋਈ ਇਹੋ ਜਿਹੀ ਗੱਲਬਾਤ ਹੈ ਨਹੀਂ ਗੀ।
ਹੂੰ
ਲੇਕਿਨ ਨਿਰਪੱਖ ਜੋ ਗੱਲਬਾਤ ਸਾਹਮਣੇ ਕਰਦੇ ਸੀ, ਉਹ ਹੁਣ ਕਿਵੇਂ ਊਚ ਨੀਚ ਕਰ ਕੁਰ ਕੇ ਤੇ ਚੇਂਜ ਕਰਤੇ, ਕਰਨੇ ਨਹੀਂ ਚਾਹੀਦੇ।
ਹੂੰ ਜੀ ਜੀ। ਤੇ ਬਾਬਾ ਜੀ, ਤੁਸੀਂ ਤੁਸੀਂ ਕੀ ਸਮਝਦੇ ਹੋ ਇਸ ਸਾਰੇ ਦੇ ਵਿੱਚ? ਨਹੀਂ ਨਹੀਂ, ਤੁਸੀਂ ਆਪਣੀ ਗੱਲ ਦੱਸੋ, ਕੋਈ ਕੋਈ ਆਪਾਂ ਕੋਈ ਗੱਲ ਜੋ ਤੁਹਾਡੇ ਮਨ 'ਚ ਹੈ, ਆਪਾਂ ਨੂੰ ਕੋਈ ਇੱਦਾਂ ਨਹੀਂ।
ਕੁਛ ਮੈਨੂੰ ਜ਼ਿਆਦਾ ਜਾਣਕਾਰੀ ਨਹੀਂ।
ਤੁਸੀਂ ਪ੍ਰੋਟੈਸਟ ਦਾ ਹਿੱਸਾ ਤੇ ਹੈਗੇ ਹੋ। ਅੱਛਾ ਬਾਬਾ ਜੀ, ਚਲੋ ਤੁਸੀਂ ਦੱਸ ਦਿਓ। ਮਤਲਬ ਕਿ ਜਿਹੜੀ ਇੱਕ ਗੱਲ ਆ ਅੰਦਰ ਹੋ ਰਹੀ ਸੀ, ਅਸੀਂ ਅੰਦਰੋਂ ਆਏ ਹਾਂ ਹੁਣ, ਉਹ ਕਹਿੰਦੇ ਵੀ ਜਿਹੜੇ ਲੋਕ ਪ੍ਰੋਟੈਸਟ ਦੇ ਵਿੱਚ ਸ਼ਾਮਲ ਨੇ ਜਾਂ ਪ੍ਰੋਟੈਸਟ ਕਰ ਰਹੇ ਆ, ਉਹਨਾਂ ਨੂੰ ਜਿਹੜੀ ਦਿੱਲੀ ਹਕੂਮਤ ਹੈ ਉਹਦੀ ਸ਼ਹਿ ਪ੍ਰਾਪਤ ਹੈ, ਇਸ ਕਰਕੇ ਇਹ ਅਕਾਲ ਤਖਤ ਦੀ ਤੇ ਦਿੱਲੀ ਦੇ ਤਖਤ ਦੀ ਟੱਕਰ ਹੈ ਤੇ ਆਪਾਂ ਇਸ ਕਰਕੇ ਅਕਾਲ ਤਖਤ ਨਾਲ ਖੜਨਾ। ਤਾਂ ਤੁਹਾਡਾ ਕੀ ਕਹਿਣਾ ਇਸ ਗੱਲ ਤੇ?
ਸਾਡਾ ਵੇਖੋ ਜੀ, ਐਂ ਬਾਬਾ ਹਰਨਾਮ ਸਿੰਘ ਜੀ ਵੱਲੋਂ ਟਕਸਾਲ ਵੱਲੋਂ ਮਤਲਬ ਜਿਸ ਤਰ੍ਹਾਂ ਜਥੇਦਾਰ ਸਾਹਿਬ ਮਤਲਬ ਬੜੇ ਸਤਿਕਾਰ ਨਾਲ ਲਿਆਉਂਦੇ, ਤੇ ਜਦੋਂ ਲਾਹੁੰਦੇ ਆ ਉਦੋਂ ਆਪਾਂ ਬਹੁਤ ਬੇਅਦਬੀ ਸਹਿਤ ਲਾਹੁੰਦੇ ਆ, ਤੇ ਮਤਲਬ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਜੀ ਜੀ ਹੂੰ ਅੱਛਾ, ਪਰ ਜਿਹੜੇ ਤੁਹਾਡੇ ਤੇ ਇਲਜ਼ਾਮ ਨੇ ਕਿ ਤੁਹਾਨੂੰ ਦਿੱਲੀ ਦੀ ਜਿਹੜੀ ਭਾਜਪਾ ਸਰਕਾਰ ਹੈ ਉਸ ਦੀ ਹਮਾਇਤ ਹਾਸਲ ਹੈ, ਉਹਦੇ ਬਾਰੇ ਤੁਹਾਡਾ ਕਹਿਣਾ ਕੀ ਹੈ? ਅੰਦਰੋਂ ਇਲਜ਼ਾਮ ਇਹ ਲੱਗ ਰਿਹਾ।
ਵੇਖੋ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹੂੰ
ਇਹ ਸੰਤ ਸਮਾਜ ਦਾ ਸਾਰਾ, ਸਾਰੀਆਂ ਸੰਗਤਾਂ ਨੇ ਸਾਰਾ ਇਕੱਠ ਕਰਕੇ ਫੇਰ ਕੀਤਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹੂੰ ਹੂੰ ਤੇ ਇੱਕ ਅੰਦਰ ਨਾ ਮਤਾ ਅੱਜ ਪਾਸ ਕੀਤਾ ਜਾਣਾ ਹੈ ਕਿ ਅਮਿਤ ਸ਼ਾਹ ਜਿਹੜੇ ਕਿ ਦੇਸ਼ ਦੇ ਗ੍ਰਹਿ ਮੰਤਰੀ ਨੇ, ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਗਲਤ ਬਿਆਨੀ ਕੀਤੀ ਹੈ। ਤਾਂ ਤੁਸੀਂ ਟਕਸਾਲ ਨਾਲ ਜੁੜੇ ਹੋਏ ਹੋ, ਤੁਸੀਂ ਉਸ ਬਿਆਨ ਨੂੰ ਤੁਸੀਂ ਤੁਹਾਡੀ ਕੀ ਕੀ ਪਹੁੰਚ ਹੈ ਉਸ ਬਾਰੇ?
ਇਹ ਤੇ ਬਹੁਤ ਗੱਲ ਮਾੜੀ ਆ।
ਵੇਖੋ ਜੀ, ਇਹ ਤੇ ਜੇ ਕਿਹਾ ਤੇ ਨਿੰਦਣਯੋਗ ਆ,
ਹੂੰ
ਨਿੰਦਣਯੋਗ ਗੱਲ।
ਨਿੰਦਣਯੋਗ ਹੈ।
ਹੂੰ ਉਹ ਮਤਾ ਲਿਆ ਰਹੀ ਹੈ ਅੰਦਰ, ਤੇ ਤੁਸੀਂ ਉਹਦਾ ਸਵਾਗਤ ਕਰਦੇ ਹੋ ਮਤੇ ਦਾ? ਜੇ ਮਤਾ ਅੱਜ ਲੈ ਕੇ ਆਂਦਾ ਜਾਂਦਾ, ਉਹ ਨਿੰਦਾ ਪ੍ਰਸਤਾਵ ਲੈ ਕੇ ਆ ਰਹੇ ਆ ਅੰਦਰ ਇਸ ਮਤੇ ਬਾਰੇ।
ਵੇਖੋ ਜੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੇ ਮੇਰਾ ਖਿਆਲ ਵੀ ਕੋਈ ਕੇਸ ਕਿਤੇ ਥਾਣੇ 'ਚ ਦਰਜ ਨਹੀਂ ਹੈਗਾ, ਕਿਤੇ ਵੀ ਦਰਜ ਨਹੀਂ ਹੈਗਾ,
ਹੂੰ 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 ਹੂੰ
ਕੋਈ ਕੰਪਲੇਂਟ ਕੋਈ ਕੰਪਲੇਂਟ।
ਕੋਈ ਕੰਪਲੇਂਟ ਨਹੀਂ ਹੈਗੀ।
ਹੂੰ ਤਾਂ ਚਲੋ ਇਹ ਤਾਂ ਹੁਣ ਤੁਹਾਡਾ ਪ੍ਰੋਟੈਸਟ ਚੱਲ ਰਿਹਾ ਹੈ ਨਾ, ਉਹਨਾਂ ਦਾ ਅੰਦਰ ਇਜਲਾਸ ਚੱਲ ਰਿਹਾ। ਹੁਣ ਮੰਨ ਲਓ ਜੇ ਉਹ ਤੁਹਾਡੀ ਗੱਲ ਨਹੀਂ ਮੰਨਦੇ ਤਾਂ ਤੁਹਾਡਾ ਕੀ ਹੈਗਾ ਇਹ ਫਿਰ ਇਸ ਤੋਂ ਅੱਗੇ?
ਇਹ ਤੇ ਵੇਖੋ ਜੀ, ਜੋ ਸਾਡੇ ਬਾਬਾ ਜੀ ਕਹਿਣਗੇ ਉਹਨਾਂ ਦੇ, ਜੋ ਸਿੱਖ ਸੰਗਤਾਂ ਹੁਕਮ ਕਰਨਗੇ
ਹੂੰ
ਗੱਲ ਉਹਨਾਂ ਮੁਤਾਬਕ ਹੋਏ।
ਉਹਨਾਂ ਦੇ, ਉਹਨਾਂ ਮੁਤਾਬਕ।
ਤਾਂ ਜੋ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਹਰਨ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਸੀਂ ਵਿਧੀ ਵਿਧਾਨ ਲੈ ਕੇ ਆ ਰਹੇ ਹਾਂ ਵੀ ਜਥੇਦਾਰ ਸਾਹਿਬਾਨ ਕਿੱਦਾਂ ਲਾਏ ਜਾਣਗੇ, ਕਿੱਦਾਂ ਹਟਾਏ ਜਾਣਗੇ। ਤੁਸੀਂ ਉਸ ਗੱਲ ਦਾ ਸਵਾਗਤ ਕਰਦੇ ਹੋ ਕਿ ਜੇ ਉਹ ਵਿਧੀ ਵਿਧਾਨ ਕੋਈ ਇੱਦਾਂ ਦਾ ਆਉਂਦਾ?
ਵੇਖੋ ਜੀ, ਜੇ ਤੇ ਉਹ ਜਥੇਦਾਰਾਂ ਦੀ ਬਹਾਲੀ ਕਰਦੇ ਤੇ ਅਸੀਂ ਠੀਕ ਆ,
ਹੂੰ ਤੁਹਾਡਾ ਉੱਥੋਂ ਤੱਕ ਹੀ ਹੈ।
ਜਥੇਦਾਰ ਸਾਹਿਬ ਦੀ ਹਾਂਜੀ ਸਾਡਾ ਉੱਥੋਂ ਤੱਕ।
ਠੀਕ, ਧੰਨਵਾਦ ਜੀ ਬਹੁਤ ਬਹੁਤ। ਇਹ ਇੱਥੇ ਸੰਗਤ ਆਈ ਹੈਗੀ ਆ ਦਮਦਮੀ ਟਕਸਾਲ ਨਾਲ ਜੁੜੀ ਹੋਈ, ਜਿਨ੍ਹਾਂ ਦਾ ਕਹਿਣਾ ਇਹ ਹੈ ਕਿ ਜਿਹੜੇ ਜਥੇਦਾਰ ਸਾਹਿਬਾਨ ਦੀ ਜੇ ਬਹਾਲੀ ਹੁੰਦੀ ਹੈ ਤਾਂ ਉਹ ਉੱਥੋਂ ਤੱਕ ਇਹਨਾਂ ਦੀ ਮੰਗ ਹੈ, ਤੇ ਉਸ ਜਥੇਦਾਰ ਸਾਹਿਬਾਨਾਂ ਦੀ ਜਿਹੜੀ ਮੰਗ ਜਿਹੜੀ ਬਹਾਲੀ ਹੈ ਉਸ ਨੂੰ ਲੈ ਕੇ ਹੀ ਸਾਰਾ ਜਿਹੜਾ ਪ੍ਰੋਟੈਸਟ ਹੈ ਇਹ ਦਮਦਮੀ ਟਕਸਾਲ ਦੇ ਵੱਲੋਂ ਬਾਬਾ ਹਰਨਾਮ ਸਿੰਘ ਧੁੰਮਾ ਉਹਨਾਂ ਦੇ ਵੱਲੋਂ ਅੱਜ ਇੱਥੇ ਕਾਲ ਦਿੱਤੀ ਗਈ ਸੀ। ਉਸ ਕਾਲ ਨੂੰ ਰਿਸਪੌਂਡ ਕਰਦੇ ਹੋਏ ਇਹ ਜਿਹੜੀ ਸਾਰੀ ਸੰਗਤ ਹੈ ਇੱਥੇ ਪੁੱਜੀ ਹੈ। ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਜੋ ਦਰਬਾਰ ਸਾਹਿਬ ਕੰਪਲੈਕਸ ਹੈ ਉਸ ਦੇ ਬਿਲਕੁਲ ਬਾਹਰ ਖੜ੍ਹੇ ਹਾਂ। ਇੱਧਰਲੇ ਹੱਥ ਸਾਡੇ ਤੇਜਾ ਸਿੰਘ ਸਮੁੰਦਰੀ ਹਾਲ ਹੈ, ਜਿਹੜਾ ਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਮੇਨ ਆਫਿਸ ਹੈ ਉਹ ਹੈ। ਅੱਜ ਇੱਥੇ ਜਨਰਲ ਬਜਟ ਇਜਲਾਸ ਹੋ ਰਿਹਾ। ਇਸ ਬਜਟ ਇਜਲਾਸ ਦੇ ਵਿੱਚ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਜਥੇਦਾਰ ਹਟਾਏ ਗਏ ਸੀ ਤੇ ਫਿਰ ਲਾਏ ਗਏ ਸੀ, ਉਹਨਾਂ ਦਾ ਮਤਾ ਅੱਜ ਇੱਥੇ ਇੰਟਰਮ ਕਮੇਟੀ ਦਾ ਮਤਾ ਇੱਥੇ ਪਾਸ ਹੋਣਾ ਹੈਗਾ। ਇਸ ਦੀ ਵਜ੍ਹਾ ਕਰਕੇ ਅੱਜ ਜਿਹੜੀਆਂ ਵੱਖ-ਵੱਖ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ, ਜੀ ਦਮਦਮੀ ਟਕਸਾਲ ਵੀ ਸ਼ਾਮਲ ਹੈ, ਦਿੱਲੀ ਸ਼੍ਰੀ ਗੁਰੂ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸ਼ਾਮਲ ਹੈ। ਔਰ ਬੜੀ ਇੰਟਰਸਟਿੰਗ ਗੱਲ ਹੈ ਕਿ ਜੇ ਨਾਮਧਾਰੀ ਸਮਾਜ ਜਿਹੜਾ ਹੈਗਾ, ਜਿਹੜਾ ਸਿੱਖ ਸਮਾਜ ਦਾ ਇੱਕ ਹਿੱਸਾ ਹੈ, ਤੇ ਉਹ ਉਹਨਾਂ ਦੇ ਸਿੰਘ ਵੀ ਸ਼ਾਮਲ ਨੇ। ਤਾਂ ਅੰਦਰ ਇਹਨਾਂ ਦਾ ਬਿਆਨੀਆ ਇਹ ਹੈ ਕਿ ਜਿਹਨੂੰ ਸਰਕਾਰ ਦੀ ਸ਼ਹਿ ਹੈਗੀ ਹੈ। ਆਪਾਂ ਇਹਨਾਂ ਤੋਂ ਪੁੱਛਦੇ ਹਾਂ, ਜਿਹੜੇ ਲੋਕ ਪ੍ਰੋਟੈਸਟ ਕਰਨ ਆਏ ਨੇ, ਪ੍ਰੋਟੈਸਟ ਸ਼ਾਮਲ ਹੋਣ ਆਏ ਨੇ, ਉਹਨਾਂ ਦਾ ਕੀ ਮਨੋਰਥ ਹੈ ਪ੍ਰੋਟੈਸਟ ਦਾ, ਕੀ ਉਹਨਾਂ ਕੀ ਉਹਨਾਂ ਦੀ ਵਜ੍ਹਾ ਹੈ ਪ੍ਰੋਟੈਸਟ ਕਰਨ ਦੀ? ਬਾਬਾ ਜੀ, ਵਾਹਿ ਖਾਲਸਾ, ਵਾਹਿ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਉਂ ਜੀ ਇਹ ਪ੍ਰੋਟੈਸਟ ਹੋ ਰਿਹਾ ਸਾਰਾ?
ਜੀ ਪ੍ਰੋਟੈਸਟ ਇਹ ਹੋ ਰਿਹਾ, ਜਿਹੜੀ ਮਰਜ਼ਾਦਾਵਾਂ ਨਾ ਸਾਡੀਆਂ ਜਿੰਨੇ ਵੀ ਸਿੰਘ ਸਾਹਿਬਾਨ jathedar ਬਣਦੇ ਆ, ਉਹ ਦਮਦਮੀ ਟਕਸਾਲ ਤੋਂ ਪੜ੍ਹੇ ਹੋਏ, ਉਹਨਾਂ ਦੀਆਂ ਉਹਨਾਂ ਨੂੰ ਮਰਜ਼ਾਦਾਵਾਂ ਦਾ ਪਤਾ ਆ।
ਜੀ, ਜੀ
ਇਸ ਕਰਕੇ ਇਹ ਜਿੰਨੇ ਵੀ jathedar ਬਣ ਰਹੇ ਆ, ਸ਼੍ਰੋਮਣੀ ਕਮੇਟੀ ਆਪ ਆਪਣੇ ਪ੍ਰਾਪੋਗੰਡਾ ਕਰਕੇ ਸਭ ਕੁਝ ਕਰ ਰਹੀ ਹੈ। ਅਸੀਂ ਕਹਿੰਦੇ ਵੀ ਜਿਹੜੇ ਸਾਡੀ ਪੁਰਾਣੀ ਸੰਪਰਦਾ ਸਿੱਖ ਸੀ ਨਾ, ਉਹਦੇ ਸਰਬਸੰਮਤੀ ਨਾਲ ਸਭ ਕੁਝ ਹੁੰਦਾ ਸੀ।
ਜੀ
ਅਸਲ 'ਚ ਸਿੱਖਾਂ 'ਚ ਵੋਟਾਂ ਦਾ ਕੰਮ ਚਾਹੀਦਾ ਹੀ ਨਹੀਂ ਹੈ, ਵੋਟਿੰਗ ਵਾਲਾ ਕੰਮ ਨਹੀਂ ਚਾਹੀਦਾ।
ਜੀ
ਇੱਥੇ jathedar ਥਾਪੇ ਜਾਂਦੇ ਸੀ, ਉਹਦੇ ਪਦ ਦੇਖ ਕੇ ਉਹਦੀ ਨਿਯੁਕਤੀ ਕੀਤੀ ਜਾਂਦੀ ਸੀ ਵੀ ਉਹ ਜਿਹੜਾ ਉਹਦਾ ਪਦ ਇੰਨੇ ਜੋਗਾ ਕੰਮ ਕਰਨ ਜੋਗਾ ਹੈ ਜੀ।
ਹੂੰ ਜੀ।
ਇਸ ਕਰਕੇ jathedar ਜਿਹੜੇ ਉਹ ਦਮਦਮੀ ਟਕਸਾਲ ਦੇ ਹੋਣੇ ਚਾਹੀਦੇ ਜੀ। ਇੱਕ ਸਭ ਤੋਂ ਵੱਡੀ ਪਹਿਲਾਂ ਪਹਿਲ ਹੈ ਜੀ ਵੀ jathedar ਦਾ ਜਿਹੜਾ ਪਹਿਰਾਵਾ ਉਹ ਸਿੱਖੀ ਦਾ ਹੋਣਾ ਚਾਹੀਦਾ ਪੂਰਾ, ਨਿਹੰਗ ਸਿੰਘਾਂ ਵਾਲਾ ਦਸਤਾਰਾ ਹੋ ਜੇ, ਨਾਮਧਾਰੀ ਸਿੰਘਾਂ ਵਾਲਾ ਹੋ ਜੇ, ਕਿਉਂਕਿ ਇਹ ਜਿਹੜਾ ਸਾਡਾ ਪੁਰਾਤਨ ਮਰਜ਼ਾਦਾ ਉਹ ਸਾਡੀ ਨੋਕਦਾਰ ਪੱਗ ਨਹੀਂ ਹੈਗੀ, ਹੈ ਨਾ।
ਹੂੰ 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 ਠੀਕ ਹੈ ਜੀ।
ਹਾਂ,
ਤਾਂ ਤਾਂ ਤੁਹਾਨੂੰ ਕੀ ਲੱਗਦਾ, ਮਤਲਬ ਕਿ ਹੁਣ ਇਹ ਤੁਹਾਡਾ ਇੱਕ ਤੁਹਾਡਾ ਇੱਕ ਪੱਖ ਹੈ, ਹਨਾ? ਅੰਦਰ ਪੱਖ ਇਹ ਹੈ ਕਿ ਵੀ ਜਿਹੜੇ ਲੋਕ ਇਹ ਸਾਰਾ ਪ੍ਰੋਟੈਸਟ ਕਰ ਰਹੇ ਹੈ, ਇਹਨਾਂ ਨੂੰ ਕੇਂਦਰ ਸਰਕਾਰ ਦੀ ਸ਼ਹਿ ਹੈ, ਕੇਂਦਰ ਸਰਕਾਰ ਸਿੱਖਾਂ ਨੂੰ ਖਤਮ ਕਰਨਾ ਚਾਹੁੰਦੀ ਹੈ, ਤੇ ਇਹ ਇਹ ਜਿਹੜਾ ਇਲਜ਼ਾਮ ਹੈ, ਤੁਸੀਂ ਇਹਦਾ ਕੀ ਡਿਫੈਂਸ ਦਿੰਦੇ ਹੋ?
ਇਹ ਤੇ ਇੱਕ ਇਲਜ਼ਾਮ ਲਾਉਣ ਵਾਲਾ ਬਹਾਨਾ ਹੈ ਨਾ, ਕਿਉਂਕਿ ਉਹ ਆਪਣਾ ਇੱਥੇ ਰਾਜ ਕਾਇਮ ਕੀਤਾ ਹੈ ਨਾ ਬੜੇ ਚਿਰ ਤੋਂ।
ਹੂੰ
ਤੁਹਾਨੂੰ ਪਤਾ ਬੜੇ ਚਿਰ ਤੋਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੀ ਨਹੀਂ ਹੋ ਰਹੀਆਂ।
ਹੂੰ ਹੂੰ
ਉਹਦੇ ਵਿੱਚ ਇਹ ਤੁਸੀਂ ਦੱਸੋ ਵੀ ਕੌਣ ਸਰਕਾਰ ਨਾਲ ਰਲਿਆ ਹੋਇਆ ਤੇ ਕੌਣ ਦੂਸਰਾ ਵਾ।
ਨਹੀਂ, ਪਰ ਉਹ ਇਹੀ ਕਹਿੰਦੇ ਨੇ ਵੀ ਕੇਂਦਰ ਸਰਕਾਰ ਨਹੀਂ ਕਰਾ ਰਹੀ ਚੋਣਾਂ ਦਾ।
ਤੇ ਜੇ ਕੇਂਦਰ ਸਰਕਾਰ ਨਾਲ ਰਲਣ ਦੀ ਗੱਲ ਹੈ ਤਾਂ ਫਿਰ ਇਲੈਕਸ਼ਨ ਅੱਜ ਤੱਕ ਕਿਉਂ ਨਹੀਂ ਸ਼੍ਰੋਮਣੀ ਕਮੇਟੀ ਦਾ? ਪਹਿਲਾਂ ਸਭ ਤੋਂ ਜਵਾਬ ਇਹਦਾ ਇਹੋ ਦਿੱਤਾ ਜਾਂਦਾ। ਇਸ ਕਰਕੇ ਕੇਂਦਰ ਸਰਕਾਰ ਨਹੀਂ, ਇਹ ਸਾਰੀ ਸਿੱਖ ਸੰਪਰਦਾ ਦੀ ਆਪਣੀ ਇਹ ਮਨ ਦੀ ਇੱਛਾ ਵਾ ਵੀ ਇਹ ਜੋ ਕੁਝ ਹੋ ਰਿਹਾ ਗਲਤ ਹੋ ਰਿਹਾ।
ਹੂੰ ਹੂੰ
ਸ਼੍ਰੋਮਣੀ ਕਮੇਟੀ ਇੱਥੇ ਕਾਬਜ਼ ਆ ਤੇ ਉਹ ਆਪਣੀ ਮਨਮਰਜ਼ੀ ਕਰਦੀ ਪਈ ਬਸ।
ਨਹੀਂ ਤੁਹਾਨੂੰ ਨਹੀਂ, ਉਹਨਾਂ ਦਾ ਕਬਜ਼ਾ ਆਪਣੀ ਥਾਂ ਹੈ, ਪਰ ਇਹ ਜਿਹੜਾ ਤੁਹਾਡੇ ਤੇ ਇਲਜ਼ਾਮ ਹੈ ਕਿ ਤੁਹਾਨੂੰ ਭਾਜਪਾ ਦੀ ਸ਼ਹਿ ਹੈ, ਇਹ ਚੀਜ਼ ਨੂੰ ਤੁਸੀਂ ਕਿੱਦਾਂ ਡਿਫੈਂਸ ਕਹਿੰਦੇ ਹੋ?
ਨਹੀਂ ਨਹੀਂ, ਕੋਈ ਕਿਸੇ ਦੀ ਸ਼ੈ ਨਹੀਂ ਹੈਗੀ ਜੀ।
ਇਹ ਗੱਲ ਇੱਕ ਮਤਾ ਅੰਦਰ ਪਾਸ ਹੋ ਰਿਹਾ ਅੱਜ, ਜੋ ਅੰਦਰ ਦੱਸਿਆ ਗਿਆ ਸਾਨੂੰ, ਅਸੀਂ ਅੰਦਰ ਉੱਧਰ ਸੀਗੇ, ਕਿ ਅਮਿਤ ਸ਼ਾਹ ਜਿਹੜੇ ਕਿ ਦੇਸ਼ ਦੇ ਗ੍ਰਹਿ ਮੰਤਰੀ ਨੇ, ਉਹਨਾਂ ਦੇ ਵੱਲੋਂ ਪਿਛਲੀ ਦਿਨਾਂ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਭਿੰਡਰਾਂ ਵਾਲਿਆਂ ਬਾਰੇ ਇੱਕ ਗਲਤ ਬਿਆਨੀ ਦਿੱਤੀ ਗਈ ਆ ਪਾਰਲੀਮੈਂਟ ਦੇ ਵਿੱਚ ਕਿ ਉਹ ਉਹਦੇ ਉਹਦੇ ਖਿਲਾਫ ਇੱਕ ਮਤਾ ਪਾਸ ਹੋ ਰਿਹਾ। ਤੁਸੀਂ ਉਸ ਬਿਆਨ ਨੂੰ ਕਿੱਦਾਂ ਦੇਖਦੇ ਹੋ ਜਿਹੜਾ ਅਮਿਤ ਸ਼ਾਹ ਨੇ ਬਿਆਨ ਦਿੱਤਾ ਪਾਰਲੀਮੈਂਟ ਦੇ ਵਿੱਚ?
ਵੇਖੋ ਜੀ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਕੋਈ ਹੈ ਤੇ ਨਾ ਸਾਡੇ ਮਨ 'ਚ ਹੀ ਇਹ ਕੋਈ ਗੱਲ ਹੈਗੀ ਆ।
ਜੀ। ਹੂੰ
ਅਸੀਂ ਤਾਂ ਇੱਕ ਆਏ ਆ ਵੀ ਜਿਹੜੀ ਸਾਡੀ ਸਮਾਜਿਕ ਜਿਹੜੀ ਕਮੇਟੀ ਆ ਨਾ, ਉਹਦੇ ਤਹਿਤ ਨਹੀਂ ਇਸ ਦਮਦਮੀ ਟਕਸਾਲ ਦੀ ਪੜ੍ਹਿਆ ਲਿਖਿਆ ਜਿਹੜਾ ਜਿਹੜਾ ਉੱਥੋਂ ਦੀ ਮਰਜ਼ਾਦਾ ਵਾ ਜਾਣਦਾ ਹੋਵੇ, ਉਹ ਸਿੰਘ ਸਾਹਿਬਾਨ ਹੋਣਾ ਚਾਹੀਦਾ ਬਸ।
ਹਾਂਜੀ, ਠੀਕ ਹੈ, ਮੈਂ ਸਮਝ ਗਿਆ ਜੀ। ਇਹ ਜਿਹੜੀ ਜਿਹੜੀ ਤੁਹਾਡਾ ਜਿਹੜੀ ਸੰਪਰਦਾ ਹੈਗੀ ਹੈ, ਨਾਮਧਾਰੀ ਸੰਪਰਦਾ ਦੇ ਨਾਲ ਤੁਸੀਂ ਜੁੜੇ ਹੋਏ ਹੋ?
ਜੀ ਜੀ,
ਜੀ। ਤਾਂ ਜਿਹੜੀ ਨਾਮਧਾਰੀ ਸੰਪਰਦਾ, ਜਿਹੜਾ ਜਿਹੜਾ ਪਹਿਲਾਂ ਮਰਿਆਦਾ ਲਾਗੂ ਹੈ ਗੁਰੂ ਤੇ ਸ਼੍ਰੀ ਤੇ ਆਪਣੇ ਅਕਾਲ ਤਖਤ ਸਾਹਿਬ ਦੀ, ਤੁਸੀਂ ਉਹਦੇ ਅੰਡਰ ਆਉਂਦੇ ਹੋ ਜਾਂ ਤੁਹਾਡੀ ਆਪਣੀ ਕੋਈ ਮਰਿਆਦਾ?
ਨਾ ਉਹਨਾਂ ਦੇ ਨਾਲ ਹੀ ਸਾਡੀ ਮਰਜ਼ਾਦਾ, ਸਿੱਖ ਸੰਪਰਦਾ ਨਾਲ ਹੀ ਮਰਜ਼ਾਦਾ ਵਾ।
ਜੀ
ਅਸੀਂ ਵੀ ਗੁਰਬਾਣੀ ਉਹ ਪੜ੍ਹਦੇ ਹਾਂ, ਉਹ ਅਸੀਂ ਇਸ਼ਨਾਨ ਕਰਦੇ ਹਾਂ, ਉਸੇ ਤਰ੍ਹਾਂ ਰਹਿੰਦੇ ਹਾਂ।
ਜੀ
ਅਸੀਂ ਕੋਈ ਵੱਖਰੇ ਸਿੱਖ ਤੇ ਹੈ ਨਹੀਂ, ਅਸੀਂ ਸਾਰੀ ਗੁਰੂ ਨਾਨਕ ਨਾਮ ਲੇਵਾ ਸੰਗਤ।
ਜੀ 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 ਜੀ। ਤਾਂ ਹੂੰ ਤਾਂ ਇਹ ਜਿਹੜਾ ਸਾਰਾ ਮੇਰਾ ਲਾਸਟ ਤੇ ਤੁਹਾਨੂੰ ਸਵਾਲ ਇਹ ਹੈ ਕਿ ਮੰਨ ਲਓ ਹੁਣ ਜਿਹੜਾ ਇਹ ਸਾਰਾ ਰੋਸ ਹੋ ਰਿਹਾ, ਇਸ ਰੋਸ ਦੇ ਵਿੱਚ ਤੁਹਾਨੂੰ ਕੀ ਲੱਗਦਾ, ਮੰਨ ਲਓ ਜੇ ਨਹੀਂ ਹਟਾਏ ਜਾਂਦੇ, ਮੰਨ ਲਓ ਜਿਹੜੇ ਜਿਹੜੇ ਉਹਨਾਂ ਨੇ ਆਪਣੇ jathedar ਤਾਂ ਲਾਤੇ ਨਾ, ਹੁਣ ਉਹ ਜੇ ਨਹੀਂ ਬਦਲਿਆ ਜਾਂਦਾ ਫੈਸਲਾ, ਤੁਹਾਡਾ ਅਗਲਾ ਕੀ ਐਕਸ਼ਨ ਹੋਊਗਾ?
ਵੇਖੋ ਜੀ, ਮੈਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦਾ, ਇਹਦੇ ਮੇਨ ਪ੍ਰਬੰਧਕਾਂ ਨੂੰ ਪਤਾ ਹੋਏਗਾ।
ਜੀ
ਅਸੀਂ ਤੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਮਨ 'ਚ ਰੋਸ ਹੈ, ਇਸ ਕਰਕੇ ਆਈਆਂ ਬਸ।
ਹੂੰ ਜੀ, Thank you ਜੀ ਬਹੁਤ ਬਹੁਤ।
ਹਾਂਜੀ, ਧੰਨਵਾਦ।
ਇਹ ਇੱਥੇ ਨਾਮਧਾਰੀ ਸੰਪਰਦਾ ਦੇ ਸਿੱਖ ਆਏ ਨੇ, ਤਾਂ ਇਹਨਾਂ ਦੇ ਵੱਲੋਂ ਇਹ ਕਹਿਣਾ ਹੈਗਾ ਵੀ ਜਿਹੜੀ ਵੀ ਇੱਥੇ ਜਿਹੜਾ ਜੋ ਇੱਥੇ ਜਿਹੜਾ ਪਾਸ ਕੀਤਾ ਗਿਆ, ਇਹ ਸ਼੍ਰੋਮਣੀ ਕਮੇਟੀ ਦੇ ਵੱਲੋਂ ਜਿਹੜਾ ਕਬਜ਼ਾ ਕੀਤਾ ਗਿਆ ਇੰਨੇ ਸਾਲਾਂ ਤੋਂ, ਉਸ ਨੂੰ ਰੋਕਣ ਵਾਸਤੇ, ਉਸ ਨੂੰ ਬਦਲਣ ਵਾਸਤੇ ਜਿਹੜਾ ਹੈਗਾ ਆ ਇਹ ਜਿਹੜਾ ਸਾਰਾ ਹੈਗਾ ਇਹ ਪ੍ਰੋਟੈਸਟ ਹੈ। ਤੇ ਇਹਨਾਂ ਦਾ ਕਹਿਣਾ ਇਹ ਹੈ ਕਿ ਜਿਹੜੇ ਵੀ ਜਥੇਦਾਰ ਪਹਿਲਾਂ ਲਾਏ ਗਏ ਨੇ ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਇਸ ਕਿਸਮ ਦਾ ਜਿਹੜਾ ਵਿਧੀ ਵਿਧਾਨ ਹੈ ਕੋਈ ਬਣੇ ਸੰਪਰਦਾਵਾਂ ਦੇ ਅਕੋਰਡਿੰਗ, ਜੋ ਸਾਡੀ ਪਰੰਪਰਾਵਾਂ ਨੇ ਉਹਦੇ ਅਕੋਰਡਿੰਗ ਜਿਹੜਾ ਸਾਡਾ ਸਾਰਾ ਇੱਥੇ ਹੋਣਾ ਚਾਹੀਦਾ ਪ੍ਰਬੰਧ। ਕੈਮਰਾ ਪਰਸਨ ਮਨਪ੍ਰੀਤ ਦੇ ਨਾਲ ਮੈਂ ਗੁਰਸ਼ਮਸ਼ੀਰ ਸਿੰਘ, ਅੰਮ੍ਰਿਤਸਰ।